ਹਾਂ ਵੀ ਮਿੱਤਰੋ, ਆ ਜਾਓ ਜੌਂਡੀਅਰ ਦੇ ਸ਼ੌਕੀਨ। ਜੇ ਕਿਸੇ ਭਰਾ ਨੇ ਸਪੈਸ਼ਲ John deere ਹੀ ਲੈਣਾ ਤਾਂ ਸਾਰੇ John deere ਹੀ ਖੜੇ ਆ, ਤੁਹਾਨੂੰ ਦਿਖਾਉਣ ਲੱਗਿਆ। ਸਰਸਾ ਏਜੰਸੀ ਦੇ ਵਿੱਚ ਆਪਾਂ ਖੜੇ ਆ ਮੌਕੇ ਦੇ ਉੱਤੇ ਹਨਾ। ਤੇ ਨਵੇਂ ਤੋਂ ਨਵੇਂ ਟਰੈਕਟਰ, ਬਿਲਕੁਲ ਬਹੁਤ ਹੀ ਘੱਟ ਘੰਟੇ ਚੱਲੇ ਹੋਏ ਟਰੈਕਟਰ, ਚੈੱਕ ਕਰ ਲਓ ਤੁਸੀਂ। ਇਹ 5210 ਟਰੈਕਟਰ ਖੜਾ ਬਈ ਜੌਨ ਡੀਅਰ ਹਨਾ, ਨਿਗਾਹ ਮਾਰ ਲਓ ਇੱਕ ਵਾਰੀ। 2022 ਮਾਡਲ, 2022 ਮਾਡਲ ਹੈ ਤੇ ਡਿਮਾਂਡ ਹੈਗੀ ਹੈ 7,05,000 ਤੇ 1600 1700 ਘੰਟਾ ਚੱਲਿਆ ਹੋਇਆ ਬਿਲਕੁਲ ਹਨਾ। ਤੇ ਨਿਊ ਕੰਡੀਸ਼ਨ ਟਰੈਕਟਰ ਆ, ਇੱਕ ਨੰਬਰ ਕੰਡੀਸ਼ਨ ਪਈ ਹੈ ਟਰੈਕਟਰ ਦੀ। ਬਾਕੀ ਤੁਸੀਂ ਨਿਗਾਹ ਮਾਰ ਲਓ, ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਜੌਨ ਡੀਅਰ ਲੈਣਾ 5210। ਤੇ ਇੱਕ 5210 ਇਹਦੇ ਨਾਲ ਹੀ ਇਹਦੇ ਹੋਰ ਖੜਾ ਹੈ ਨਾ, ਇਹ ਤੇ ਵੀ ਨਿਗਾਹ ਮਾਰ ਲਓ ਤੁਸੀਂ। ਇਹ ਹੈਗਾ 2023 ਮਾਡਲ, ਇਹਦੀ ਡਿਮਾਂਡ ਹੈਗੀ ਹੈ 7,35,000 ਰੁਪਈਆ। ਬਾਕੀ ਮੌਕੇ ਤੇ ਬਾਈ ਹੋਰੇ ਕਹਿੰਦੇ ਕਰ ਦਿਆਂਗੇ ਮਾਣ ਤਾਣ ਜਿਹੜਾ ਭਰਾ ਲੈਣ ਆਊਗਾ। ਤੇ ਇਹ ਸਿਰਫ ਚੱਲਿਆ ਹੋਇਆ ਬਾਈ 1000 ਘੰਟਾ ਹਨਾ, 1000 ਘੰਟਾ ਚੱਲਿਆ ਹੋਇਆ 5210 ਜੌਨ ਡੀਅਰ ਹਨਾ। ਜੇ ਇੱਧਰ ਖੜਾ 5310, ਇਹ ਹੈਗਾ 2023 ਮਾਡਲ, ਇਹਦੀ ਡਿਮਾਂਡ ਹੈਗੀ ਹੈ ਜੀ 8,10,000 ਰੁਪਈਆ। ਬਿਲਕੁਲ ਨਵਾਂ ਟਰੈਕਟਰ ਆ, ਹਜੇ ਸੀਟ ਦੇ ਉੱਤੋਂ ਕਵਰ ਵੀ ਨਹੀਂ ਲਿਆ ਹੋਇਆ, ਲਿਫਾਫਾ ਜਿਹਾ ਵੀ ਕਹਿੰਦੇ ਉਵੇਂ ਹੀ ਚੜਿਆ ਹੋਇਆ ਹਨਾ, ਕਿਸੇ ਪਾਸੋਂ ਕੋਈ ਕਮੀ ਨਹੀਂ। ਸਿਰਫ 700 ਤੇ 10 ਘੰਟੇ ਚੱਲਿਆ ਹੋਇਆ, 1000 ਘੰਟੇ ਤੋਂ ਵੀ ਥੱਲੇ ਚੱਲਿਆ ਹੋਇਆ, ਬਿਲਕੁਲ ਨਵਾਂ ਟਰੈਕਟਰ ਆ ਬਾਈ। ਜੇ ਕਿਸੇ ਭਰਾ ਨੇ ਲੈਣਾ ਤਾਂ ਲੈ ਸਕਦਾ। ਏਜੰਸੀ ਦੇ ਵਿੱਚ ਨੰਬਰ ਦਿੱਤੇ ਹੋਏ, ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਲਿਓ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ।